ਕਾਦੀਆਂ ਦੇ ਮੁਹੱਲਾ ਕ੍ਰਿਸ਼ਨਾ ਨਗਰ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਜਿੱਥੇ ਦੋ ਬੱਚਿਆਂ ਦੀ ਮਾਂ ਆਪਣੇ ਹੀ ਭਰਾ ਦੇ ਸਾਲੇ ਦੇ ਨਾਲ ਫਰਾਰ ਹੋ ਗਈ ਇਹ ਔਰਤ ਆਪਣੇ ਨਾਲ ਆਪਣੀ 11 ਸਾਲ ਦੀ ਬੱਚੀ ਨੂੰ ਵੀ ਨਾਲ ਲੈ ਗਈ ਜਦੋਂ ਕਿ ਉਸ ਦਾ ਇੱਕ ਲੜਕਾ ਘਰ ਦੇ ਵਿੱਚ ਹੀ ਹੈ ਉੱਥੇ ਹੀ ਉਸ ਦਾ ਪਤੀ ਆਪਣੀ ਪਤਨੀ ਅਤੇ ਬੱਚੀ ਦੀ ਭਾਲ ਲਈ ਵੱਖ-ਵੱਖ ਥਾਣਿਆਂ ਅਤੇ ਪੁਲਿਸ ਅਧਿਕਾਰੀਆਂ ਦੇ ਦਫ਼ਤਰਾਂ ਦੇ ਚੱਕਰ ਕੱਢ ਰਿਹਾ ਗੁੰਮਸ਼ੁਦਾ ਔਰਤ ਦੇ ਪਤੀ ਵਿਕਰਮ ਨੇ ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਹੋਇ ਦੱਸਿਆ ਕਿ ਉਸ ਦੇ ਸਾਲੇ ਦਾ ਸਾਲਾ ਉਹਨਾਂ ਦੇ ਘਰ ਅਕਸਰ ਆਉਂਦਾ ਜਾਂਦਾ ਸੀ ਉਹ ਵਿਕਰਮ ਦੀ ਪਤਨੀ ਨੂੰ ਦੀਦੀ ਕਹਿ ਕੇ ਬੁਲਾਉਂਦਾ ਸੀ ਅਤੇ ਉਸ ਦਾ ਘਰ ਵਿੱਚ ਬਹੁਤ ਆਉਣਾ ਜਾਣਾ ਸੀ ਨਿਗਰਮ ਨੇ ਦੱਸਿਆ ਕਿ ਉਸ ਨੂੰ ਇਸ ਗੱਲ ਦੀ ਕੋਈ ਵੀ ਖਬਰ ਨਹੀਂ ਸੀ ਕਿ ਇਹਨਾਂ ਦੋਨਾਂ ਦੇ ਵਿੱਚ ਘਰ ਆ ਕੇ ਕੀ ਚੱਲ ਰਿਹਾ ਵਿਕਰਮ ਦੇ ਮੁਤਾਬਕ ਪਿਛਲੇ ਮਈ ਮਹੀਨੇ ਦੀ 16 ਤਰੀਕ ਨੂੰ ਉਹ ਵਿਅਕਤੀ ਉਸ ਦੀ ਪਤਨੀ ਨੂੰ ਆਪਣੇ ਨਾਲ ਲੈ ਗਿਆ ਅਤੇ ਹੁਣ ਤੱਕ ਵਾਪਸ ਨਹੀਂ ਆਇਆ ਵਿਕਰਮ ਨੇ ਇਸ ਸੰਬੰਧੀ ਥਾਣਾ ਕਾਲਦੀਆ ਐਸਐਸਪੀ ਦਫ਼ਤਰ ਨੂੰ ਸੂਚਨਾ ਦਿੱਤੀ ਅਤੇ ਮੁੱਖ ਮੰਤਰੀ ਨੂੰ ਵੀ ਪੱਤਰ ਲਿਖਿਆ ਉਸਨੇ ਦੱਸਿਆ ਹੈ ਕਿ ਉਸਦੀ ਪਤਨੀ ਆਪਣੇ ਨਾਲ ਉਸਦੀ 11 ਸਾਲ ਦੀ ਬੇਟੀ ਨੂੰ ਵੀ ਨਾਲ ਲੈ ਗਈ ਹੈ ਜਦੋਂ ਕਿ بیٹے ਨੂੰ ਇੱਥੇ ਹੀ ਛੱਡ ਗਈ ਹੈ ਵਿਕਰਮ ਨੇ ਇਹ ਵੀ ਦੱਸਿਆ ਕਿ ਉਹ ਪੁਲਿਸ ਅਧਿਕਾਰੀਆਂ ਨੂੰ ਸੰਬੰਧਿਤ ਨੰਬਰ ਐਡਰੈਸ ਅਤੇ ਸੰਬੰਧਿਤ ਠਿਕਾਣਿਆਂ ਬਾਰੇ ਜਾਣਕਾਰੀ ਦੇ ਚੁੱਕਾ ਹੈ ਪਰ ਬਾਰ-ਬਾਰ ਪੁਲਿਸ ਅਧਿਕਾਰੀਆਂ ਨਾਲ ਸੰਪਰਕ ਕਰਨ ਦੇ ਬਾਵਜੂਦ ਪਰ ਇਸ ਇਸ ਬੰਦੇ ਵਿੱਚ ਕੋਈ ਵੀ ਠੋਸ ਕਦਮ ਨਹੀਂ ਚੁੱਕ ਰਹੇ ਵਿਕਰਮ ਨੇ ਪੁਲਿਸ ਪ੍ਰਸ਼ਾਸਨ ਤੋਂ ਜਲਦ ਤੋਂ ਜਲਦ ਆਪਣੀ ਪਤਨੀ ਅਤੇ ਬੱਚੀ ਨੂੰ ਲੱਭਣ ਦੀ ਗੁਹਾਰ ਲਗਾਈ ਹੈ ਬੜੀ ਭਾਰ ਤੌਰ ਤੇ ਐਸ ਸੀ ਸੀ ਟੀ ਵੀ ਕੈਮਰੇ ਵੀ ਚੈੱਕ ਕਰਾਏ ਆ ਤੇ ਕੁਝ ਨਹੀਂ ਪਤਾ ਲੱਗਾ ਬਾਅਦ ਕਿੰਨਾ ਦਿਨਾਂ ਬਾਅਦ ਨੂੰ ਪਤਾ ਲੱਗਾ ਮੇਰੇ ਸਾਰੇ ਦੇ ਸਾਰੇ ਨਗੇ ਰਿਸ਼ਤੇਦਾਰ ਵੀ ਉਹ ਸਾਡਾ ਇਹ ਬਾਕੀ ਉਹ ਜੋ ਕੁਛ ਹੈਗਾ ਹੀ ਪੈਸਾ ਤੇ ਲਾਵੇ ਇਹ ਕੱਪੜੇ ਕੱਪੜੇ ਵੀ ਭਾਂਡੇ ਲੈ ਕੇ ਵੀ ਆਪਣਾ ਚਲੀ ਗਈ ਨਾਲ ਮੇਰੀ ਗੁੜੀਆਂ ਛੋਟੀਆਂ ਨੂੰ ਲੈ ਗਈ 12 ਸਾਲਾਂ ਦੀ ਗੁੜੀ ਜਿਹੜੀ ਨਾਲ ਲੈ ਕੇ ਮਾਤਾ ਹੀ ਮੰਗ ਕਾ ਨਾ ਚਲੋ ਕੁਛ ਨਹੀਂ ਰਹਾ ਹੌਂਦਾ ਕਿਦਰ ਨਹੀਂ ਕੋਈ ਕਾਰਵਾਈ ਹੁੰਦੀ ਮੈਂ ਕੰਪਲੇਟਾ ਕਰ ਕਰ ਕੇ ਆ ਗਿਆ ਸਾਰਾ ਤਾਕੀ ਆਵਾਟਾਲੇ ਵੀ ਕੀਤੀ ਕੰਪਲੇਟ ਆ ਪਗਮਨ ਤਮਾਲ ਸਿੰਘ ਨੇ ਵੀ ਕੰਪਲੇਟਾ ਪਾਈਆਂ ਜੇ ਆ ਉਹਨਾਂ ਦੀਆਂ ਸਾਰੇ ਆਂਡੇ ਤੇ ਬਸ ਆਈ ਮੈਸੇਜ ਆਏ ਜਾਂਦੇ ਇੰਨੀ ਤਰੀਕ ਤੇ ਤੁਹਾਡੀ ਕਾਰਵਾਈ ਹੋਣੀ ਹੈ ਆ ਹੁੰਦੀ ਹੈ ਉਸ ਤੋਂ ਬਾਅਦ ਆ ਕਾਦੀਆਂ ਥਾਣੇ ਤੇ ਵੀ ਦਿੱਤੀ ਜੇ 16 ਤਰੀਕ ਦੀ ਕੋਈ ਕਾਰਵਾਈ ਕੋਈ ਨਹੀਂ ਉਸ ਤੋਂ ਬਾਅਦ ਆ ਮੈਂ ਆ ਲਿਖਾ ਕੇ ਸਾਰੇ ਬਸ ਡੇਰੇ ਹਰੇ ਕਿਸ਼ਾਰਾਂ ਤੇ ਦਿੱਤੇ ਆ ਯਾਲੇ ਸਾਰਾ ਕੁਝ ਬਣਾ ਕੇ ਰੈਣੀ ਕੋਈ ਮਤਾਂ ਰੱਬ ਟਾਲੇ ਵੀ ਦਿੱਤੇਗੇ ਉਹਨਾਂ ਨੇ ਆ ਸੀਰ ਦਿੱਤੀ ਹੈ ਮੈਨੂੰ ਆ ਸੀਰ ਦਿੱਤੀ ਮੈਨੂੰ ਉੱਥੇ ਵੀ ਦੋ ਤਿੰਨ ਵਾਲੀ ਮੌਕਿਆਂ ਕਾਦੀਆਂ ਥਾਣੇ ਤੇ ਜਾਣਾ ਹੋ ਤੇ ਕਾਦੀਆਂ ਥਾਣੇ ਵਾਲੇ ਬਸ ਐ ਹੀ ਕਹਿੰਦੇ ਕੋਈ ਗੱਲ ਨਹੀਂ ਕਾਰਵਾਈ ਕਰਨੀ ਆ ਪੁੱਛ ਗਿਛ ਕਰਨੀ ਆ ਜੇ ਕੁਝ ਵੀ ਹੜਾ ਹੁੰਦਾ ਵਾ ਤ ਤੁਹਾਨੂੰ ਫੋਨ ਕਰਾਂਗੇ ਦੱਸਾਂਗੇ ਮੇਰੇ ਦੋ ਬੱਚੇ ਜੇ ਬੁੜੀਆਂ ਨਾਲ ਲੱਗੇ ਆ 14 ਸਾਲਾਂ ਦਾ ਬੇਟਾ ਵਾ ਆ ਬੇਟਾ ਲੱਕੇ ਨਾਲ ਮੇਰੀ ਜਿੰਦਗੀ ਗਈ ਹੈ 16 ਤਰੀਕ ਦੀ 16 ਅਪ੍ਰੈਲ ਦੀ 2025 ਇਹਦੇ ਨਾਲ ਅਜਿੰਨਾ ਕਿ ਇਹ ਮੁੰਡਾ ਮੇਰੇ ਸਾਲੇ ਦਾ ਸਾਲਾ ਜੀ ਚੀਮਾ ਬਾਰ ਦਾ ਮੁੰਡਾ ਆ ਮੁੰਡੇ ਦੀ ਫੋਟੋ ਹੈ ਕਹਾਂ ਰਾਂਝਾਂ ਸੀ ਹਾਂਜੀ ਕਹਾਂ ਰਾਂਝਾਂ ਸੀ ਮੇਰੇ ਸਾਲੇ ਨਾਲ ਆਂਦਾ ਹੀ ਮੇਰੇ ਸਾਲੇ ਹਰ ਨਾਲ ਆਂਦਾ ਹੈ ਮੇਰੇ ਸਾਲੇ ਦੇ ਨਾਲ ਆਂਦਾ ਮੇਰੇ ਸਾਲੇ ਹਰ ਦੇ ਨਾਲ ਆਂਦਾ ਵਾ ਤੇ ਅੱਤੇ ਆ ਗਿਆ ਤੇ ਮੇਰੀ ਬੋਟਿੰਗ ਭਾਨ ਕਹਿੰਦਾ ਸੀ ਦੀਰੀ ਦੀਰੀ ਕਰਕੇ ਬੋਲਦਾ ਹੁੰਦਾ ਹੈ ਤੇ ਬਸ ਇਦਾਂ ਹੀ ਦੀਰੀ ਕਰਕੇ ਉਹਨੇ ਕਹਿਣਾ ਕਹਣਾ ਦੀਰੀ ਇਦਾਂ ਦੀਰੀ ਉਦਾਂ ਤੇ ਜਿਹੜੀ ਮੇਰੀ ਉਹ ਸਾਲੇ ਹਾਰ ਵੀ ਉਹਨੂੰ ਵੀ ਸਾਰਾ ਪਤਾ ਹੈ ਸਾਲੇ ਮੇਰੇ ਨੂੰ ਵੀ ਤੇ ਉਹਨਾਂ ਨੇ ਮੈਨਾਂ ਕੋਈ ਗੱਲ ਕੀਤੀ ਮੇਰੇ ਸੱਸ ਨੂੰ ਵੀ ਪਤਾ ਹੈ ਆ ਗੱਲ ਦਾ ਉਨਾਰੇ ਕਿਤੇ ਗੱਲਬਾਤ ਚੱਲਦੀ ਪਈ ਐ ਤੇ ਮੇਰੇ ਕੋਲ ਰਿਕਾਰਡਿੰਗਾਂ ਵੀ ਆ ਗਈਆਂ ਮੇਰੇ ਸਾਰੇ ਹਾਲ ਦੀ ਤੇ ਉਹਨਾਂ ਨੇ ਪੁੱਛਿਆ ਵਾ ਰਿਕਾਰਡਿੰਗ ਆਈ ਤਾਂ ਕੋਸਲਾ ਮੇਰਾ ਮੇਰੇ ਓਕਾ ਹੁੰਦਾ ਮੈਨੂੰ ਕਹਿੰਦਾ ਵਾ ਭਾਜੀ ਆ ਨੇ ਨਾ ਸਮਝਾ ਨਾ ਸਕੀਤਾ ਸਮਝਾ ਨਾ ਦੇ ਚ ਕੋਈ ਲੱਭੀ ਨਹੀਂ ਜੇ ਹੈ ਕਿ ਬਾਕੀ ਉਹਨੂੰ ਪਰਖਣ ਵਾਸਤੇ ਕੀਤਾ ਵਾ ਮੁੰਡੇ ਨੂੰ ਜਿੱਦਾਂ ਨੇ ਉਹਨੇ ਵਰਡਿੰਗ ਯੂਜ਼ ਕੀਤੀ ਨਾ ਆਪਣੀ ਤੇ ਇਦਾਂ ਨਹੀਂ ਉਹਨੇ ਬਹੁਤ ਜ਼ਿਆਦਾ ਕੀਤਾ ਉਹ ਤੋ ਤਮ ਸਾਰੇ ਆਪਣੇ ਨੇ ਕਿਹਾ ਵਾ ਮੈਂ ਕੋਈ ਇੰਨੀ ਗੱਲਬਾਤ ਹੈ ਤੂੰ ਆਪਣੀ ਨਾਲ ਦੀ ਨੂੰ ਉੱਥੇ ਛੱਡ ਕੇ ਆ ਆਪਣੇ ਸੋਹਰੇ ਤੇ ਆਪੀ ਬੌਸਾਇਰੀ ਇੰਨਾ ਨਹੀਂ ਹੋ ਰਾ ਕੋਈ ਕਸੂਰ ਹੀ ਨਹੀਂ ਉਹਨੂੰ ਮੈਂ ਜਾਣੇ ਨਹੀਂ ਛੱਡਣਾ ਉਹਨਾਂ ਨੂੰ ਸਾਰਿਆਂ ਨੂੰ ਪਤਾ ਤੇ ਬਾਕੀ ਮੁੰਡੇ ਦੇ ਜਿਹੜਾ ਮਾਂ ਵਾ ਉਹਨੂੰ ਨਹੀਂ ਕਾਹਨ ਪਤਾ ਨਾ ਰੇ ਪਿਓ ਨੂੰ ਭਰਾ ਨੂੰ ਛੋਟੇ ਨੂੰ ਪਤਾ ਭਰਾ ਦਾ ਨਾ ਰੋਹੀ ਤੇ ਭਰਾ ਨੂੰ ਵੀ ਪਤਾ ਭੈਣ ਨੂੰ ਵੀ ਪਤਾ ਇਹ ਗੱਲ ਨਹੀਂ ਕੋਈ ਕਰਦੇ ਨਾ ਦੱਸਦੇ ਦੋ ਤਿੰਨ ਵਾਰ ਇਹਨਾਂ ਦੇ ਪਿੰਡ ਗਿਆ ਚੀਮਾ ਬਾਠ ਗਿਆਸ ਲਾ ਕੇ ਮੇਤੇ ਲਾ ਕੇ ਪਿੰਡੇ ਆ ਪਿੰਡੇ ਗਿਆ ਵਾ ਤੇ ਮਾਰੀ ਨੂੰ ਮੈਂ ਕਹਿੰਦਾ ਮੈਨੂੰ ਤੇਰਾ ਫੋਨ ਚਾਹੀਦਾ ਮੈਂ ਫੋਨ ਚੈੱਕ ਕਰਨਾ ਤੇ ਕਾਲੇ ਸਟਰੀ ਡਿਟੇਲਾਂ ਸਾਰਾ ਪਰਮਾਨ ਫੋਨ ਦੇਤਾ ਭਰਾ ਕੋ ਮੰਗਿਆ ਫੋਨ ਭਰਾ ਕੋ ਮੇਰੇ ਨਾਲ ਪੈਨਸ਼ਨ ਆ ਕੇ ਲੜਨ ਆਪੇ ਨਾ ਮੈਂ ਨਹੀਂ ਦੇਣਾ ਜਿੰਨੂੰ ਕਹਿਣਾ ਕਰਤੋ ਸੀ ਜਿੰਦਾ ਕਰਨਾ ਕਰਨਾ ਮੈਂ ਕੋਈ ਰਿਕਾਰਡਿੰਗ ਨਹੀਂ ਪਈਆਂ ਉਹਨਾਂ ਦੀ ਸਰ ਮੰਗਾ ਇਹ ਕਰਨਾ ਵਾ ਮੇਰੀ ਸੁਣਾਈ ਕੀਤੀ ਜੇ ਸਰ ਮੈਂ ਪ੍ਰਸ਼ਾਸਨ ਅੱਗੇ ਆ ਹੀ ਮੰਗ ਕੰਨਾ ਵਾ ਮੇਰੀ ਕੋਈ ਨਹੀਂ ਸੁਣਾਈ ਹੋਉਂਦੀ ਬੜੀ ਭੱਜ ਦੌਰ ਕਰਾਂ ਨੇ ਬੜਾ ਕੁਛ ਕਰਕੇ ਵੇਜਾ ਕੁਛ ਨਹੀਂ ਹੋਉਂਦੇ ਕੋਈ ਜਗ੍ਹਾ ਇਦਾਂ ਨਹੀਂ ਛੱਡੀ ਜਿੱਤੇ ਮੈਂ ਨਹੀਂ ਗਿਆ ਦਿਨ ਰਾਤ ਮੈਂ ਭੱਜਾਂ ਨੇ ਆ ਮੈਨੂੰ ਜਦੋਂ ਛੁੱਟੀ ਹੁੰਦੀ ਮੈਂ ਦਿਹਾਰੀਆਂ ਤੋੜ ਕੇ ਆਪਣੀਆਂ ਸਾਰਾ ਕੁਛ ਮੁੰਡਾ ਉੱਥੇ ਲਵਾ ਕੇ ਬੈਂਕ 'ਚ ਮੈਂ ਕੰਮ ਕਰਨਾ ਚਾਹ ਪੜੇ ਦਾ ਕੰਮ ਕਰਨਾ ਵਾ ਵਾਈਸ ਸੁਈ ਦਾ ਕੰਮ ਕਰਨਾ ਵਾ ਦੇੜੀਆਂ ਤੋਰ ਕੇ ਮੈਂ ਲੱਭਣ ਜਾਂਦਾ ਰਿਹਾ ਮੈਂ ਕਦੀ ਅੰਮਰਸਾਰਾ ਚਲੰਦਰ ਲੁਧਿਆਣਾ ਹਰ ਇੱਕ ਜਗ੍ਹਾ ਮੈਂ ਘੁੰਮ ਕੇ ਆਇਆ ਹਾਂ ਜਿੱਥੇ ਜਿੱਥੇ ਮੈਨੂੰ ਕੋਈ ਕਹਿੰਦਾ ਇੱਥੇ ਵੇਖਿਆ ਤੇ ਹਰ ਇੱਕ ਜਗ੍ਹਾ ਸਰ ਮੈਂ ਜਾਂਦਾ ਪਰ ਮੈਨੂੰ ਕੁਛ ਨਹੀਂ ਸਾਡਾ ਲੱਭਣ ਦਾ ਕੁਛ ਹਾਂ ਜੀ ਸਰ ਮੈਂ ਤਾਂ ਹੁਣ ਥੱਕ ਕੇ ਹਾਰ ਕੇ ਬੈ ਗਿਆ ਹੁਣ ਨਾ ਇੰਤਾਰ ਬੈਠਾ ਕਾਹੀ ਮੈਂ ਮੀਟੀਆਂ ਦੀ ਸਪੋਟ ਲਿਆ ਮੈਂ ਹਰ ਇੱਕ ਚੀਜ਼ ਪੰਜਾਬ ਪੁਲਿਸ ਵਾਲੇ ਜਿਹੜੇ ਹੁੰਦੇ ਆ ਹਰ ਇੱਕ ਚੀਜ਼ ਉਹਨਾਂ ਨੇ ਦਿੱਤੀ ਹੈ ਉਹਨਾਂ ਦੀ ਲੋਕੇਸ਼ਨ ਦੇਤੀ ਨੰਬਰ ਦੇਤੇ ਮੋਟਰਸਾਈਕਲ ਦਾ ਨੰਬਰ ਹਰ ਇੱਕ ਚੀਜ਼ ਦੋ ਫੋਨ ਖੜੇ ਇੱਕ Oppo ਦੇ ਇੱਕ Vivo ਦੇ ਇੱਕ ਸੈਮਸੰਗ ਦਾ ਇੱਕ Oppo ਦਾ ਖਰਾ ਉਹਨਾਂ ਦੇ ਡੱਬੇ ਵੀ ਦੇ ਛੱਡੇ ਉਹਨਾਂ ਨੂੰ ਕਹਿੰਦੇ ਨੰਬਰ ਟ੍ਰੇਸ ਤੇ ਪਾਇਆ ਹਜੇ ਤੱਕ ਟ੍ਰੇਸ ਤੋਂ ਨਿਕਲਿਆ ਹੀ ਨਹੀਂ ਨੰਬਰ ਬਸ ਅਗੋ ਹੀ ਮੁੰਡੇ ਨੇ ਟ੍ਰੇਸ ਤੇ ਨੰਬਰ ਪਾਇਆ ਉਹ ਲੋਕੇਸ਼ਨ ਘੜੀ ਜਿਹੜੀ ਹੁਣ ਮੁੰਡੇ ਦੀ ਲਾਸਟ ਲੋਕੇਸ਼ਨ ਨਿਕਲੀ ਉਹਨੇ ਆਪਣੇ ਭਰਾ ਨੂੰ ਫੋਨ ਕੀਤਾ ਵਾ ਰੋਹਿਤ ਨੂੰ ਉਹ ਵੀ ਮੇਤੇ ਜਾ ਕੇ ਉਹਨੇ ਤਾਂ ਨਹੀਂ ਕੋਈ ਕਾਰਵਾਈ ਕੀਤੀ ਸਾਰਾ ਕੁਸ਼ਣ ਪੰਜਾਬ ਪੁਲਿਸ ਸਾਰੇ ਨੂੰ ਮੈਂ ਦੱਸ ਇਹੋ ਕਿਨੇ ਕੁ ਇਸੋ ਸਮਝਦਾ 10 ਜਣੇ ਇੱਕ ਵਾਰੀ ਜਾਣਾ ਕਿ ਨਹੀਂ ਆਹੀ ਪਾ ਦੌਣਾ ਕਰੇਗਾ ਤਾਂ ਫਾਈ ਥੱਕ ਗਏ ਆ ਮੁੰਡਾ ਮੇਰਾ ਥੱਕ ਗਿਆ ਮੈਂ ਕਿਹਾ ਲੈਣੇ ਮੈਂ ਕਿ ਤਰ੍ਹਾਂ ਫੋਨ ਮੈਂ ਲੱਗੀ ਰਹੀ ਜੀ ਚਾਬੀ ਦੇੰਤੇ ਬਾਸ ਮੈਂ ਮਕਲੀ ਮੁੰਡੇ ਨਾਲ ਗੱਲ ਨਹੀਂ ਕੀਤੀ ਮੈਂ ਜੇ ਮੈਂ ਗੱਲ ਕੀਤੀ ਉਹ ਮਾਰੇ ਗੋਣੇ ਨੇ ਕਹਿੰਦਾ ਮੇਰੇ ਸਾਸ ਨੇ ਮੈਨੂੰ ਮਰਵਾ ਦਿੱਤੀ ਮੈਂ ਤਾਂ ਨਹੀਂ ਗੱਲ ਕਰਦੀ ਹਾਂ ਹਾਂ ਇਹ ਚੌਧਾ ਸਾਲਾ ਨਾ 11 ਸਾਲਾ ਨੂੰ ਕੋਈ ਉਹ ਨਾ ਮੈਂ ਮੰਨਦੇ ਹੋਏ ਤਾਂ ਮੈਂ ਹੱਥ ਪੇਸ਼ ਹੋ ਜੇ ਤੇ ਸਾਨੂੰ ਪਤਾ ਨਾ ਬਚਾਈ ਜੀ ਜਾਣਾ ਚਾਹੀਏ ਕਿ ਨਹੀਂ